ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਂ ਨਹੀਂ ਲੈ ਰਿਹਾ। ਇੱਕ ਤਾਜ਼ਾ ਮਾਮਲਾ ਜੋ ਕਿ ਡਾਕਖਾਨੇ ਦੀ ਬੈਕ ਸਾਈਡ ਤੋਂ ਸਾਹਮਣੇ ਆਇਆ ਹੈ। ਇੱਥੇ ਦੱਸਣਯੋਗ ਹੈ ਕਿ ਘਰ ਦੇ ਵਿਅਕਤੀ ਦਿੱਲੀ ਕਿਸੇ ਵਿਆਹ ਪਾਰਟੀ 'ਚ ਗਏ ਸਨ ਅਤੇ ਪਿੱਛੋਂ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾਇਆ। ਉਹਨਾਂ ਨੇ ਲਾਕਰ ਤੋੜ ਕੇ ਸੋਨੇ ਦਾ ਸਮਾਨ ਅਤੇ ਇੱਥੋਂ ਤੱਕ ਬਾਥਰੂਮ ਦੀਆਂ ਟੈਬ ਵੀ ਨਾਲ ਲੈ ਗਏ। ਲੋਕਾਂ ਨੇ ਦੇਖਿਆ ਤੇ ਉਹਨਾਂ ਨੇ ਅੰਦਰ ਜਾ ਕੇ ਜਦ ਪੁਲਿਸ ਨੂੰ ਸੂਚਿਤ ਕੀਤਾ ਤੇ 112 ਵਾਲੇ ਉੱਥੇ ਮੌਕੇ ਤੇ ਪਹੁੰਚ ਗਏ, ਪਰ ਸਿਟੀ ਪੁਲਿਸ ਅਜੇ ਤੱਕ ਮੌਕੇ ਤੇ ਨਹੀਂ ਸੀ ਪਹੁੰਚੀ।
ਆਪਣਾ ਕੀ ਨਾਂ ਹੈਗਾ ਵਾ ਤੇ ਕਿਹੜਾ ਏਰੀਆ ਆਪਣਾ, ਕਿਹੜੀ ਪੁਲਿਸ ਹੈਗੀ ਆ?
ਹਾਂਜੀ, ਮੈਂ ਐਸਆਈ ਜੋਗਿੰਦਰ ਸਿੰਘ, 112 ਹੈਲਪਲਾਈਨ ਤੇ ਲੱਗੇ ਅਸੀਂ ਤੇ ਸਬ ਡਿਵੀਜ਼ਨ ਗੁਰਦਾਸਪੁਰ। ਤੇ ਇਸ ਤੋਂ ਪਹਿਲਾਂ ਸਾਨੂੰ ਪਈ ਸੀ ਭੁੰਬਲੀ ਦੀ ਕਾਲ। ਅਸੀਂ ਭੁੰਬਲੀ ਤੋਂ ਸਿੱਧੇ ਇੱਥੋਂ ਜਦੋਂ ਸਾਨੂੰ ਕਾਲ ਗਈ ਆ ਵੀ ਇੱਥੇ ਕੋਈ ਚੋਰੀ ਹੋ ਗਈ ਆ, ਤੇ ਅਸੀਂ ਮੌਕੇ ਤੇ ਪਹੁੰਚੇ ਆ ਜੀ। ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਇੱਥੇ ਚੋਰੀ ਹੋਈ ਸੀ। ਆਮ ਜੋ ਅਲਮਾਰੀਆਂ ਟੁੱਟੀਆਂ ਸੀ, ਗਾਰਡਨ ਅਲਮਾਰੀਆਂ ਟੁੱਟੀਆਂ ਹੋਈਆਂ।
ਤੇ ਜਿਹੜੇ ਪਰਿਵਾਰ ਆ ਉਹ ਕਿੱਥੇ ਹੈਗਾ?
ਪਰਿਵਾਰ ਇਹ ਕਹਿੰਦੇ ਵੀ ਸਾਡੇ ਕਹਿਣ ਦੇ ਮੁਤਾਬਕ ਗੁਆਂਢ ਵੀ ਉਹ ਦਿੱਲੀ ਗਏ ਹੋਏ ਨੇ ਵਿਆਹ ਜੀ।
ਤੇ ਕਿੰਨੇ ਕੁ ਤਾਲੇ ਤੋੜੇ ਨੇ ਘਰ ਦੇ? ਤਾਲੇ ਤੋਂ ਅਲਮਾਰੀਆਂ ਵੀ ਤੋੜੀਆਂ ਨੇ?
ਹਾਂਜੀ, ਅਲਮਾਰੀਆਂ ਵੀ ਟੁੱਟੀਆਂ ਹੋਈਆਂ ਪਈਆਂ ਨੇ, ਉੱਪਰ ਵੀ ਸਭ ਕੱਪੜਾ ਲੀੜਾ ਖਿਲਰਿਆ ਹੋਇਆ।
ਤੁਸੀਂ ਨੂੰ ਹੁਣ ਮੌਕਾ ਵੇਖਿਆ ਵਾ ਤੇ ਰਿਪੋਰਟ ਕਿਹਨੂੰ ਕਰ ਰਹੇ ਹੋ?
ਰਿਪੋਰਟ ਉਹਨੇ ਹੁਣ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਾਂਗੇ ਜੀ।